ਘਰਵਾਲੀ ਨੇ ਆਪਣੇ ਆਸ਼ਕ ਦੇ ਨਾਲ ਰਲ ਕੇ ਆਪਣੇ ਘਰਵਾਲੇ ਨੂੰ ਇੰਗਲੈਂਡ ਭੇਜਤਾ। ਘਰਵਾਲਾ ਵਿਚਾਰਾ ਇੰਗਲੈਂਡ ਬੈਠਾ ਕਮਾਈ ਕਰਦਾ ਰਿਹਾ ਤੇ ਘਰਵਾਲੀ ਮੌਜਾਂ ਲੁੱਟਦੀ ਰਹੀ। ਜਿਹੜਾ ਪੱਗ ਵੱਟ ਯਾਰ ਬਣਿਆ ਸੀਗਾ, ਜਿਹੜਾ ਬਾਈ ਦੀ ਘਰਵਾਲੀ ਤੋਂ ਰੱਖੜੀ ਬੰਨ੍ਹਾਉਂਦਾ ਸੀਗਾ, ਅੱਜ ਉਹੋ ਹੀ ਬਾਈ ਦੀ ਘਰਵਾਲੀ ਦਾ ਆਸ਼ਕ ਬਣਿਆ ਬੈਠਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਇਸ ਟਾਈਮ ਤੇ ਇੰਗਲੈਂਡ ਦੇ ਵਿੱਚ ਆ। ਉਸ ਬਾਈ ਦੇ ਨਾਲ ਉਹਦੇ ਪੱਗ ਵੱਟ ਯਾਰ ਨੇ ਤੇ ਉਹਦੀ ਆਪਣੀ ਘਰਵਾਲੀ ਨੇ ਇੰਨਾ ਕੁ ਗਲਤ ਕੀਤਾ ਕਿ ਸੁਣ ਕੇ ਦਿਮਾਗ ਸੁੰਨ ਹੋ ਜਾਂਦਾ। ਆਜੋ ਕਰਦੇ ਹਾਂ ਬਾਈ ਦੀ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ, ਅਸੀਂ ਦੋ ਭਰਾ ਸੀ, ਇੱਕ ਸਾਡੀ ਵੱਡੀ ਭੈਣ ਸੀ। ਕਹਿੰਦਾ ਵੱਡੀ ਭੈਣ ਦਾ ਵਿਆਹ ਹੋ ਚੁੱਕਿਆ ਸੀ, ਮੇਰੇ ਵੱਡੇ ਭਰਾ ਦਾ ਵੀ ਵਿਆਹ ਹੋ ਚੁੱਕਿਆ ਸੀ, ਦੋ ਮੇਰੇ ਵੱਡੇ ਭਰਾ ਦੇ ਬੱਚੇ ਸਨ। ਤੇ ਕਹਿੰਦਾ ਸਾਡੇ ਦੋਨਾਂ ਭਰਾਵਾਂ ਕੋਲੇ 16 ਕਿੱਲੇ ਜ਼ਮੀਨ ਸੀਗੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰਾ ਵਿਆਹ ਹੁੰਦਾ। ਕਹਿੰਦਾ ਮੇਰੇ ਵਿਆਹ ਤੋਂ 2-3 ਮਹੀਨਿਆਂ ਬਾਅਦ ਕਹਿੰਦਾ ਸਾਡੇ ਘਰੇ ਕਹਿੰਦਾ ਭਾਂਡੇ ਖੜਕਣੇ ਸ਼ੁਰੂ ਹੋ ਜਾਂਦੇ ਆ। ਕਹਿੰਦਾ ਹੁਣ ਜਦੋਂ ਭਾਂਡੇ ਖੜਕਣੇ ਸ਼ੁਰੂ ਹੋ ਗਏ ਤੇ ਕਹਿੰਦਾ ਮੇਰੀ ਘਰਵਾਲੀ ਨੇ ਰਾਤ ਨੂੰ ਮੇਰੇ ਕੋਲ ਬਹਿ ਕੇ ਰੋਇਆ ਕਰਨਾ ਵੀ ਤੇਰੀ ਭਰਜਾਈ ਐਂ ਕਰਦੀ ਐ, ਯੇ ਕਰਦੀ ਆ, ਵੋ ਕਰਦੀ ਆ, ਤੇਰਾ ਭਰਾ ਜਿਹੜਾ ਉਹ ਮੇਰੇ ਵੱਲ ਹੋਰ ਤਰ੍ਹਾਂ ਝਾਕਦਾ, ਮਾੜੀ ਨਿਗਾਹ ਮੇਰੇ ਤੇ ਰੱਖਦਾ। ਕਹਿੰਦਾ ਮੈਂ ਉਹਨੂੰ ਸਮਝਾਇਆ ਵੀ ਭਲੀਏ ਮਾਣਸੇ, ਵੀ ਇਹੋ ਜਿਹੀ ਸਾਡੇ ਘਰ 'ਚ ਕੋਈ ਗੱਲ ਹੈ ਨਹੀਂ, ਵੀ ਤੈਨੂੰ ਵਹਿਮ ਹੋ ਗਿਆ, ਵੀ ਕੋਈ ਗੱਲ ਨਹੀਂ, ਤੇਰੀ ਵੱਡੀ ਜਠਾਣੀ ਆ, ਚੱਲ ਮਾੜਾ ਮੋਟਾ ਕਹਿ ਦਿੰਦੀ ਆ, ਸਬਰ ਕਰਿਆ ਕਰ। ਕਹਿੰਦਾ ਹੁਣ ਜਿਹੜੀ ਮੇਰੀ ਘਰ ਵਾਲੀ ਸੀ, ਕਹਿੰਦਾ ਉਹ ਦੇਖਣ ਨੂੰ ਐਂ ਲੱਗਦਾ ਸੀਗਾ ਵੀ ਇਹਦੇ ਮੂੰਹ ਦੇ ਵਿੱਚ ਜ਼ੁਬਾਨ ਕਹਿੰਦਾ ਹੈ ਹੀ ਨਹੀਂ। ਕਹਿੰਦਾ ਉਹੀ ਭੁਲੇਖਾ ਮੈਂ ਖਾ ਗਿਆ। ਕਹਿੰਦਾ ਬਈ ਦੇਖਣ ਨੂੰ ਇੰਨੀ ਕੁ ਭਲੀ ਮਾਣਸ ਲੱਗੇ, ਇੰਨੀ ਕੁ ਸ਼ਰੀਫ ਲੱਗੇ ਵੀ ਮੈਨੂੰ ਐਂ ਲੱਗੇ ਵੀ ਸ਼ਾਇਦ ਇਹਦੇ ਵਰਗਾ ਭਲਾ ਮਾਣਸ ਕੋਈ ਦੁਨੀਆ ਤੇ ਹੋਣਾ ਹੀ ਨਹੀਂਗਾ। ਕਹਿੰਦਾ ਚਲੋ ਜੀ, ਸਾਲ ਡੇਢ ਸਮਾਂ ਲੰਘਿਆ, ਮੇਰੇ ਘਰੇ ਕਹਿੰਦਾ ਇੱਕ ਬੇਟੀ ਨੇ ਜਨਮ ਲੈ ਲਿਆ। ਕਹਿੰਦਾ ਬੇਟੀ ਦੇ ਜਨਮ ਤੋਂ ਕੁਛ ਕੁ ਮਹੀਨਿਆਂ ਬਾਅਦ ਕਹਿੰਦਾ ਸਾਡੇ ਘਰੇ ਫਿਰ ਕਹਿੰਦਾ ਕਲੇਸ਼ ਰਹਿਣ ਲੱਗ ਗਿਆ। ਕਹਿੰਦਾ ਹੁਣ ਮੈਂ ਖੇਤ ਹੁੰਦਾ ਸੀ, ਕਦੇ ਕਦੇ ਸ਼ਹਿਰ ਚਲੇ ਜਾਇਆ ਕਰਨਾ। ਕਹਿੰਦਾ ਕਿਉਂਕਿ ਖੇਤੀਬਾੜੀ ਵਾਲੇ ਬੰਦੇ ਨੂੰ 100 ਕੰਮ ਹੁੰਦੇ ਆ। ਤੇ ਕਹਿੰਦਾ ਮੈਂ ਰਾਤ ਨੂੰ ਜਦੋਂ ਘਰੇ ਆਇਆ ਕਰਨਾ, ਮੇਰੀ ਘਰਵਾਲੀ ਨੇ ਰੋਇਆ ਕਰਨਾ ਵੀ ਨਹੀਂ, ਆਪਾਂ ਅੱਡ ਹੋ ਜਾਈਏ, ਜੇ ਕਰਦਾ ਵੋ ਕਰਦਾ, ਤੇਰਾ ਭਰਾ ਮੇਰੇ ਵੱਲ ਟੇਢਾ ਝਾਕਦਾ, ਮੇਰੇ ਤੇ ਮਾੜੀ ਨਿਗਾਹ ਰੱਖਦਾ। ਕਹਿੰਦਾ ਕਹਿਣ ਦਾ ਮਤਲਬ ਕਿ ਉਹਨੇ ਕਹਿੰਦਾ ਝੂਠੀਆਂ ਸਹੁੰਆਂ ਖਾ ਖਾ ਕੇ ਮੇਰੀ ਘਰਵਾਲੀ ਨੇ ਮੇਰੇ ਭਰਾ ਦੇ ਖਿਲਾਫ ਕਹਿੰਦਾ ਮੇਰੇ ਦਿਲ 'ਚ ਇੰਨੀ ਕੁ ਨਫ਼ਰਤ ਭਰਤੀ, ਕਹਿੰਦਾ ਵੀ ਹੱਦੋਂ ਵੀ ਜ਼ਿਆਦਾ। ਕਹਿੰਦਾ ਫਿਰ ਇੱਕ ਦਿਨ ਇਹੋ ਜਿਹਾ ਹੁੰਦਾ ਵੀ ਅਸੀਂ ਦੋਨੇ ਭਰਾ ਲੜ ਪੈਂਦੇ ਆ, ਅਸੀਂ ਅੱਡੋ ਅੱਡ ਹੋ ਜਾਂਦੇ ਆ। ਸਾਡੇ ਘਰ 'ਚ ਕਹਿੰਦਾ ਕੰਧਾਂ ਨਿਕਲ ਜਾਂਦੀਆਂ ਨੇ। ਕਹਿੰਦਾ ਹੁਣ 8 ਕਿੱਲੇ ਜ਼ਮੀਨ ਮੇਰੇ ਭਰਾ ਨੂੰ ਆ ਗਈ, 8 ਕਿੱਲੇ ਕਹਿੰਦਾ ਮੇਰੇ ਕੋਲੇ ਆ ਗਈ। ਕਹਿੰਦਾ ਜਿਹੜਾ ਮੇਰਾ ਮਾਂ ਪਿਓ ਸੀ ਉਹ ਮੇਰੇ ਨਾਲ ਸੀਗਾ। ਕਹਿੰਦਾ ਫਿਰ 8 ਕਿੱਲੇ ਜ਼ਮੀਨ ਦੀ ਮੈਂ ਖੇਤੀ ਕਰਦਾ ਸੀ, ਨਾਲ 20 ਕੁ ਕਿੱਲੇ ਠੇਕੇ ਤੇ ਲੈ ਲੈਂਦਾ ਸੀ, ਟੋਟਲ ਮੈਂ 28 ਕੁ ਕਿੱਲਿਆਂ ਦੀ ਖੇਤੀ ਕਰਨ ਲੱਗ ਗਿਆ। ਕਹਿੰਦਾ ਵਧੀਆ ਸਰਦਾ ਸੀ, ਵਧੀਆ ਸੁੱਖ ਦੀ ਰੋਟੀ ਖਾਣ ਲੱਗ ਗਏ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਸਾਡੇ ਘਰ ਤੋਂ 2 ਕਿਲੋਮੀਟਰ ਦੀ ਵਿੱਥ ਤੇ ਕਹਿੰਦਾ ਦੂਜਾ ਪਿੰਡ ਆ। ਕਹਿੰਦਾ ਸਾਡਾ ਘਰ ਹੈਗਾ ਖੇਤਾਂ ਦੇ ਵਿੱਚ ਤੇ ਸਾਡੇ ਘਰ ਤੋਂ ਉਹਦਾ ਰਾਈਟ 2 ਕਿਲੋਮੀਟਰ ਦੀ ਵਿੱਥ ਤੇ ਦੂਜਾ ਪਿੰਡ ਆ। ਕਹਿੰਦਾ ਉਸ ਪਿੰਡ ਦੇ ਵਿੱਚ ਇੱਕ ਔਰਤ ਸੀਗੀ ਜਿਹੜੀ ਕਿ ਘਰੇ ਸੂਟ ਸਾਟ ਸਿਉਂਦੀ ਹੁੰਦੀ ਸੀਗੀ ਤੇ ਕਹਿੰਦਾ ਉਹ ਵੀ ਵਿਆਹੀ ਸੀ, ਉਹਦਾ ਵੀ ਜਵਾਕ ਜੱਲਾ ਹੈਗਾ ਸੀਗਾ। ਕਹਿੰਦਾ ਇਹ ਉਹਦੇ ਕੋਲੇ ਸੂਟ ਸਵਾਉਂਦੀ ਹੁੰਦੀ ਸੀਗੀ। ਕਹਿੰਦਾ ਹੌਲੀ ਹੌਲੀ ਇਹ ਦੋਨੇ ਜਣੀਆਂ ਭੈਣਾਂ ਬਣ ਜਾਂਦੀਆਂ ਨੇ। ਕਹਿੰਦਾ ਉਹ ਸਾਡੇ ਘਰੇ ਆ ਜਾਇਆ ਕਰੇ ਆਪਦੇ ਬੱਚਿਆਂ ਨੂੰ ਲੈ ਕੇ, ਆਪਦੇ ਘਰ ਵਾਲੇ ਨੂੰ ਲੈ ਕੇ। ਇਹ ਕਹਿੰਦਾ ਮੈਨੂੰ ਤੇ ਮੇਰੀ ਬੇਟੀ ਨੂੰ ਲੈ ਕੇ ਉਹਨਾਂ ਘਰੇ ਚਲੀ ਜਾਇਆ ਕਰੇ। ਕਦੇ ਉਹਨਾਂ ਨੇ ਬਰਥਡੇ ਮਨਾਇਆ ਕਰਨਾ ਜਾਂ ਅਖੰਡ ਪਾਠ ਰਖਾ ਲਿਆ ਕਰਨਾ ਉਹਨਾਂ ਨੇ, ਜਾਂ ਅਸੀਂ ਘਰੇ ਜੇ ਬਰਥਡੇ ਮਨਾਉਣਾ ਜਾਂ ਕੋਈ ਨਿੱਕਾ ਮੋਟਾ ਪ੍ਰੋਗਰਾਮ ਹੋਣਾ, ਤੇ ਉਹਨੇ ਵੀ ਆਇਆ ਕਰਨਾ, ਉਹਦੇ ਘਰ ਵਾਲੀ ਨੇ ਆਇਆ ਕਰਨਾ, ਉਹਦੇ ਜਵਾਕਾਂ ਨੇ ਵੀ ਆਇਆ ਕਰਨਾ। ਕਹਿੰਦਾ ਹੁਣ ਦੋਨਾਂ ਪਰਿਵਾਰਾਂ 'ਚ ਆਉਣ ਜਾਣਾ ਬਹੁਤ ਹੋ ਗਿਆ ਸੀਗਾ। ਕਹਿੰਦਾ ਹੁਣ ਜਿਹੜਾ ਮੇਰੇ ਘਰ ਵਾਲੀ ਦੀ ਸਹੇਲੀ ਦਾ ਘਰ ਵਾਲਾ ਸੀ, ਕਹਿੰਦਾ ਉਹ ਮੇਰਾ ਬਹੁਤ ਗੂੜ੍ਹਾ ਮਿੱਤਰ ਬਣ ਗਿਆ, ਵੀ ਕਹਿਣ ਦਾ ਮਤਲਬ ਪੱਗ ਵੱਟ ਯਾਰ ਬਣ ਗਿਆ। ਕਹਿੰਦਾ ਅਸੀਂ ਇੱਕ ਦੂਜੇ ਸਾਹਾਂ 'ਚ ਸਾਹ ਲੈਂਦੇ ਸੀਗੇ, ਵੀ ਜੇ ਮੈਂ ਸ਼ਹਿਰ ਤੱਕ ਵੀ ਜਾਂਦਾ ਸੀ, ਕਹਿੰਦਾ ਮੇਰੇ ਨਾਲ ਹੋ ਜਾਂਦਾ ਸੀ। ਜੇ ਉਹਨੇ ਸ਼ਹਿਰ ਤੱਕ ਵੀ ਜਾਣਾ ਤਾਂ ਮੈਂ ਉਹਦੇ ਨਾਲ ਜਾਣਾ, ਜਿੱਥੇ ਵੀ ਅਸੀਂ ਜਾਣਾ ਦੋਨਾਂ ਨੇ ਇਕੱਠੇ ਜਾਣਾ। ਕਹਿੰਦਾ ਜਿਹੜਾ ਮੇਰਾ ਉਹ ਪੱਗ ਵੱਟ ਯਾਰ ਬਣਿਆ, ਕਹਿੰਦਾ ਉਹ ਮੇਰੀ ਘਰ ਵਾਲੀ ਨੂੰ ਭੈਣ ਕਹਿੰਦਾ ਹੁੰਦਾ ਸੀਗਾ। ਰੱਖੜੀ ਵਾਲੇ ਦਿਨ ਕਹਿੰਦਾ ਉਹ ਮੇਰੀ ਘਰ ਵਾਲੀ ਤੋਂ ਰੱਖੜੀ ਬੰਨ੍ਹਾਉਂਦਾ ਸੀ ਤੇ ਕਹਿੰਦਾ ਮੈਂ ਉਹਦੀ ਘਰ ਵਾਲੀ ਤੋਂ ਰੱਖੜੀ ਬੰਨ੍ਹਾਉਂਦਾ ਸੀਗਾ। ਕਹਿੰਦਾ ਜਦੋਂ ਮੇਰੀ ਬੇਟੀ 2.5-3 ਸਾਲਾਂ ਦੀ ਹੋ ਜਾਂਦੀ ਆ ਤੇ ਕਹਿੰਦਾ ਮੇਰੀ ਘਰ ਵਾਲੀ ਨੇ ਮੇਰੇ ਮਾਂ ਪਿਓ ਨਾਲ ਕਲੇਸ਼ ਪਾਉਣਾ ਸ਼ੁਰੂ ਕਰਤਾ। ਕਹਿੰਦਾ ਹੁਣ ਜਿਹੜਾ ਮੇਰਾ ਪਿਓ ਸੀ ਥੋੜ੍ਹਾ ਗਰਮ ਸੁਭਾਅ ਦਾ ਸੀ, ਅੜਬ ਸੁਭਾਅ ਦਾ ਸੀਗਾ। ਕਹਿੰਦਾ ਮੇਰੀ ਮਾਂ ਵੀ ਥੋੜ੍ਹੀ ਜਿਹੀ ਗਰਮ ਸੁਭਾਅ ਦੀ ਸੀ। ਕਹਿੰਦਾ ਹੁਣ ਮੈਨੂੰ ਘਰ ਵਾਲੀ ਤੇ ਰੱਬ ਜਿੱਡਾ ਯਕੀਨ, ਉਹਦੇ ਭੋਲੇ ਚਿਹਰੇ ਤੇ ਮੈਨੂੰ ਕਹਿੰਦਾ ਬਹੁਤ ਤਰਸ ਆਇਆ ਕਰੇ। ਕਹਿੰਦਾ ਮੈਂ ਆਪਦੇ ਮਾਂ ਪਿਓ ਨਾਲ ਲੜ ਕੇ ਮਾਂ ਪਿਓ ਨੂੰ ਵੀ ਅੱਡ ਕਰਤਾ। ਕਹਿੰਦਾ ਮੇਰੀ ਮਾਂ ਵਿਚਾਰੀ ਆਪੇ ਰੋਟੀ ਪਕਾਇਆ ਕਰੇ, ਆਪੇ ਆਪਦੇ ਕੱਪੜੇ ਧੋਇਆ ਕਰੇ, ਕਮਰਾ ਇੱਕ ਦੇ ਦਿੱਤਾ, ਇੱਕ ਬਾਥਰੂਮ ਦੇ ਦਿੱਤਾ ਵੀ ਆਹ ਤੁਹਾਡਾ, ਤੁਸੀਂ ਇੱਥੇ ਰਹਿਣਾ। ਕਹਿੰਦਾ ਹੁਣ ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰੇ ਪਿੱਛੇ ਕੀ ਕੁਛ ਚੱਲ ਰਿਹਾ ਜਾਂ ਮੇਰੇ ਨਾਲ ਕਿਹੜੀ ਚਾਲ ਖੇਡੀ ਜਾ ਰਹੀ ਆ। ਕਹਿੰਦਾ ਜਿਹੜੀ ਹੁਣ ਮੇਰੀ ਘਰ ਵਾਲੀ ਸੀ, ਉਹ ਇਹ ਸਾਰਾ ਕੁਛ ਕਿਉਂ ਕਰ ਰਹੀ ਸੀ, ਕਹਿੰਦਾ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ। ਕਹਿੰਦਾ ਮਾਂ ਪਿਓ ਨੂੰ ਅੱਡ ਕਰਨ ਤੋਂ ਬਾਅਦ 2-3 ਮਹੀਨਿਆਂ ਬਾਅਦ ਹੀ ਮੇਰੀ ਘਰ ਵਾਲੀ ਨੇ ਕਹਿੰਦਾ ਮੈਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਤੂੰ ਖੇਤੀਬਾੜੀ ਦਾ ਖਹਿੜਾ ਛੱਡ ਦੇ, ਠੇਕੇ ਤੇ ਜ਼ਮੀਨ ਲੈਂਦੇ ਹਾਂ, ਕੱਲ੍ਹ ਨੂੰ ਘਾਟਾ ਪੈ ਗਿਆ, ਜੇ ਹੋ ਗਿਆ, ਵੋ ਹੋ ਗਿਆ, ਆਪਾਂ ਕੀ ਖਾਵਾਂਗੇ, ਮਾਰੇ ਜਾਵਾਂਗੇ, ਵੀ ਤੂੰ ਐਂ ਕਰ, ਤੂੰ ਕਿਸੇ ਬਾਹਰਲੀ ਕੰਟਰੀ ਦਾ ਕੰਮ ਬਣਾ ਲਾ। ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਵੀ 8 ਕਿੱਲੇ ਜ਼ਮੀਨ ਆ ਮੇਰੇ ਕੋਲੇ, 20 ਕਿੱਲੇ ਠੇਕੇ ਤੇ, 28 ਕਿੱਲੇ ਦੀ ਮੈਂ ਖੇਤੀ ਕਰਦਾ, ਵਧੀਆ ਰੋਟੀ ਖਾਂਦੇ ਆ, ਵੀ ਕੋਈ ਨਹੀਂ ਦੂਜਾ ਬੱਚਾ ਕਰ ਲੈਣ ਦੇ, ਦੂਜਾ ਵਾਰੀ ਪੁੱਤ ਹੋ ਜਾਊਗਾ ਚਲੋ, ਤੇ ਫਿਰ ਮੈਂ ਬਾਹਰ ਚਲਾ ਜਾਊਂਗਾ। ਕਹਿੰਦਾ ਵੀ ਅੱਗੋਂ ਮੈਨੂੰ ਕਹਿੰਦੀ ਵੀ ਨਹੀਂ ਕੋਈ ਗੱਲ ਨਹੀਂ, ਪੁੱਤ ਮੈਂ ਲੈਣਾ ਨਹੀਂਗਾ, ਮੈਂ ਇਕੱਲੀ ਬੇਟੀ ਰੱਖਣੀ, ਇਹੀ ਆਪਣਾ ਬੇਟਾ ਹੀ ਆਪਣੀ ਬੇਟੀ ਆ, ਵੀ ਕੋਈ ਗੱਲ ਨਹੀਂ, ਧੀਆਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ ਹੈਗਾ, ਵੀ ਆਪਾਂ ਦੂਜਾ ਬੱਚਾ ਨਹੀਂ ਕਰਨਾ ਤੇ ਤੂੰ ਬਾਹਰ ਦਾ ਬਣਾ ਲਾ। ਕਹਿੰਦਾ ਮੇਰਾ ਜਮਾਂ ਵੀ ਮਨ ਨਹੀਂ ਸੀ ਬਾਹਰ ਜਾਣ ਦਾ। ਕਹਿੰਦਾ ਮੇਰੀ ਘਰ ਵਾਲੀ ਨੇ ਕਹਿ ਕਹਿ ਕੇ, ਕਹਿ ਕਹਿ ਕੇ, ਕਹਿੰਦਾ ਉਸ ਤੋਂ ਬਾਅਦ ਜਿਹੜਾ ਮੇਰਾ ਉਹ ਮਿੱਤਰ ਸੀਗਾ, ਉਹਦੇ ਕੋਲ ਕਹਿੰਦਾ ਮੇਰੀ ਘਰ ਵਾਲੀ ਨੇ ਗੱਲ ਕਰਤੀ, ਉਹ ਵੀ ਮੈਨੂੰ ਕਹਿਣ ਲੱਗ ਗਿਆ ਵੀ ਬਾਈ ਯਾਰ ਤੂੰ ਬਣਾ ਲਾ ਬਾਹਰ ਦਾ, ਹਨਾ, ਵੀ ਵਧੀਆ ਸੈੱਟ ਹੋ ਜਾਏਗਾ, ਤੇਰੀ ਲਾਈਫ ਸੈੱਟ ਹੋ ਜਾਊਗੀ, ਅਸੀਂ ਤਾਂ ਆਪ ਸੋਚੀ ਜਾਂਦੇ ਹਾਂ ਬਾਹਰ ਜਾਣ ਬਾਰੇ, ਜੇ ਵੋ। ਕਹਿੰਦਾ ਫਿਰ ਉਹਨਾਂ ਨੇ ਮੇਰਾ ਮਨ ਬਣਾਤਾ ਕਹਿ ਕਹਿ ਕੇ। ਕਹਿੰਦਾ ਫਿਰ ਮੈਂ ਸੋਚਿਆ ਵੀ ਜਾਵਾਂ ਕਿਹੜੀ ਕੰਟਰੀ। ਕਹਿੰਦਾ ਫਿਰ ਮੇਰਾ ਉਹ ਮਿੱਤਰ ਕਹਿੰਦਾ ਵੀ ਤੂੰ ਐਂ ਕਰ, ਤੂੰ ਇੰਗਲੈਂਡ ਚਲਾ ਜਾ, ਵੀ ਉੱਥੇ ਪਾਉਂਡ ਬਣਦੇ ਆ, ਪਾਉਂਡ ਮਹਿੰਗੇ ਆ, ਵੀ ਛੇਤੀ ਸੈੱਟ ਹੋ ਜਾਓਗੇ। ਕਹਿੰਦਾ ਚਲੋ ਜੀ, ਮੇਰਾ ਉਹ ਮਿੱਤਰ ਨਾਲ ਮੇਰੇ ਜਾਂਦਾ, ਮੇਰੀ ਘਰ ਵਾਲੀ ਨਾਲ ਜਾਂਦੀ ਆ, ਮੈਂ ਜਾਂਦਾ, ਕਹਿੰਦਾ ਏਜੰਟ ਕੋਲੇ ਜਾਂਦੇ ਆ, ਦੋ ਨੰਬਰ 'ਚ ਗੱਲ ਹੋ ਜਾਂਦੀ ਹੈ 11 ਲੱਖ ਦੇ ਵਿੱਚ। ਕਹਿੰਦਾ ਹੁਣ ਥੋੜ੍ਹੇ ਬਾਹਲੇ ਪੈਸੇ ਮੈਂ ਫੜ ਫੜਾ ਕੇ 5 ਕੁ ਲੱਖ ਮੈਂ ਆਪਦੇ ਕੋਲੋਂ ਕਰ ਲਿਆ, ਕਹਿੰਦਾ 5-6 ਲੱਖ ਮੇਰੇ ਉਸ ਮਿੱਤਰ ਨੇ ਕਰ ਲਿਆ, ਟੋਟਲ ਅਸੀਂ 11 ਲੱਖ ਰੁਪਈਆ ਇਕੱਠਾ ਕਰ ਲਿਆ। ਕਹਿੰਦਾ ਚਲੋ ਜੀ ਮੈਂ ਘਰੋਂ ਨਿਕਲ ਜਾਂਦਾ ਇੰਗਲੈਂਡ ਲਈ, ਘੱਟੋ ਘੱਟ ਮੈਂ 7 ਮਹੀਨਿਆਂ ਬਾਅਦ ਕਹਿੰਦਾ ਇੰਗਲੈਂਡ ਪਹੁੰਚਦਾ। ਕਹਿੰਦਾ ਪਿੱਛੋਂ ਜਿੰਨੀ ਕਾਰਵਾਈ ਸੀ ਏਜੰਟ ਦੇ ਨਾਲ ਗੱਲਾਂ ਬਾਤਾਂ ਸਾਰੀਆਂ, ਉਹ ਕਹਿੰਦਾ ਮੇਰਾ ਉਹ ਮਿੱਤਰ ਕਰਦਾ ਰਿਹਾ। ਕਹਿੰਦਾ ਚਲੋ ਜੀ ਮੈਂ 7 ਮਹੀਨੇ ਬਾਅਦ ਰੋਲ ਖੋਲ ਕੇ ਇੰਗਲੈਂਡ ਪਹੁੰਚ ਗਿਆ। ਉੱਥੇ ਸਾਡੇ ਪਿੰਡ ਦੇ ਮੁੰਡੇ ਇੱਕ ਦੋ ਹੈਗੇ ਸੀ, ਕਹਿੰਦਾ ਚਲੋ ਜੀ ਮੈਨੂੰ ਉਹਨਾਂ ਨੇ ਸਾਂਭ ਲਿਆ, 15-20 ਦਿਨ ਉਹਨਾਂ ਨੇ ਕੋਲ ਵੀ ਰੱਖਿਆ, ਕੰਮ ਕੁੰਮ ਤੇ ਲਵਾਤਾ।
ਹੌਲੀ ਹੌਲੀ ਕਹਿੰਦਾ ਮੈਂ ਭੇਤੀ ਹੋ ਗਿਆ, ਸੈੱਟ ਹੁੰਦਾ ਗਿਆ। ਕਹਿੰਦਾ ਮੈਂ ਸਭ ਤੋਂ ਪਹਿਲਾਂ ਕਮਾਈ ਕਰਕੇ ਆਪਦੇ ਉਸ ਮਿੱਤਰ ਦਾ ਕਰਜ਼ਾ ਲਾਹਿਆ ਜਿਹਨੇ ਮੇਰੇ ਤੇ 6 ਲੱਖ ਰੁਪਈਆ ਨਾਲ ਲਾਇਆ ਸੀਗਾ। ਕਹਿੰਦਾ ਮੈਂ ਉਹਨੂੰ 50,000 ਰੁਪਈਆ ਵੱਧ ਵੀ ਪਾਤਾ ਵੀ ਚੱਲ ਯਾਰ, ਇਹਨੇ ਆਪਣੇ ਪਿੱਛੇ ਬੜਾ ਕੁਛ ਕੀਤਾ। ਕਹਿੰਦਾ ਚਲੋ ਜੀ, ਮੈਂ ਕਮਾਈ ਕਰਦਾ ਰਹਿਣਾ, ਕਮਾਈ ਕਰ ਕਰਕੇ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਮੈਂ ਪੈਸੇ ਪਾਉਂਦਾ ਰਹਿਣਾ। ਕਹਿੰਦਾ ਮੈਂ 2017 ਦੇ ਵਿੱਚ ਆਪਦੀ ਘਰ ਵਾਲੀ ਨੂੰ ਕਿਹਾ ਵੀ ਐਂ ਕਰ ਵੀ ਹੁਣ ਘਰ ਘੁਰ ਬਣਾ ਲਾ, ਕੋਠੀ ਨਿੱਕੀ ਜਿਹੀ ਬਣਾ ਲਾ, ਵੀ ਆਪਣਾ ਪੁਰਾਣਾ ਘਰ ਆ, ਵੀ ਘਰ ਦਾ ਮੂੰਹ ਮੱਥਾ ਬਣ ਜਾਊਗਾ, ਕੱਲ੍ਹ ਨੂੰ ਕੁੜੀ ਵੱਡੀ ਹੋ ਜਾਊਗੀ, ਫਿਰ ਕੁੜੀ ਵਿਆਹਾਵਾਂਗੇ, ਸੋਨਾ ਬਣਾਉਣਾ ਪਊਗਾ। ਬਾਈ ਕਹਿੰਦਾ ਵੀ ਅੱਗੋਂ ਮੈਨੂੰ ਕਹਿੰਦੀ ਕੋਈ ਗੱਲ ਨਹੀਂ, ਘਰ ਬਣਾ ਲੈ, ਕੋਈ ਕਾਹਲੀ ਨਹੀਂ ਹੈਗੀ, ਆਪਾਂ ਤਾਂ ਸ਼ਹਿਰ 'ਚ ਕੋਠੀ ਲਵਾਂਗੇ, ਤੂੰ ਕਮਾਈ ਕਰ ਟੈਨਸ਼ਨ ਫ੍ਰੀ ਹੋ ਕੇ। ਬਾਈ ਕਹਿੰਦਾ ਵੀ ਮੈਂ ਕੀ ਕਰਿਆ ਕਰਨਾ, ਮੈਂ ਉਧਰੋਂ ਜਿੰਨੇ ਵੀ ਮਹੀਨੇ ਦੇ ਪੈਸੇ ਕਮਾਇਆ ਕਰਨੇ, ਆਪਦਾ ਖਰਚਾ ਕੱਢ ਕੇ ਮੈਂ ਸਾਰੇ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਪਾ ਦਿਆ ਕਰਨੇ। ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਘੱਟੋ ਘੱਟ 20 ਤੋਲੇ ਸੋਨਾ ਬਣਾ ਕੇ ਦਿੱਤਾ ਹੋਊਗਾ, 20-25 ਤੋਲੇ। ਕਹਿੰਦਾ ਮੈਂ ਸੁਨਿਆਰਿਆਂ ਦੇ ਅਕਾਊਂਟ 'ਚ ਉੱਥੋਂ ਸਿੱਧੀ ਪੇਮੈਂਟ ਪਾਉਂਦਾ ਰਿਹਾ ਇੰਗਲੈਂਡ ਬੈਠਾ। ਬਾਈ ਕਹਿੰਦਾ ਵੀ ਜਿਸ ਦਿਨ ਰੱਖੜੀ ਆਇਆ ਕਰਨੀ, ਕਹਿੰਦਾ ਉਸ ਦਿਨ ਮੇਰੇ ਉਸ ਯਾਰ ਨੇ ਮੇਰੀ ਘਰ ਵਾਲੀ ਤੋਂ ਰੱਖੜੀ ਬੰਨ੍ਹਾਇਆ ਕਰਨੀ ਤੇ ਇਹਨੇ ਕਹਿੰਦਾ ਸਟੇਟਸ ਵੀ ਲਾਇਆ ਕਰਨੇ, ਮੈਨੂੰ ਫੋਟੋਆਂ ਵੀ ਸੈਂਡ ਕਰਿਆ ਕਰਨੀਆਂ। ਕਹਿੰਦਾ ਹੁਣ ਜਿਹੜਾ ਮੇਰਾ ਯਾਰ ਸੀਗਾ, ਕਹਿੰਦਾ ਬਈ ਉਹਦੇ ਨਾਲ ਘੱਟੋ ਘੱਟ ਮੈਂ ਰੋਜ਼ ਅੱਧਾ ਘੰਟਾ ਗੱਲ ਕਰਦੇ ਕਰਦਾ ਸੀਗਾ, ਉਹਦੇ ਨਾਲ ਵੀ ਗੱਲ ਕਰਿਆ ਕਰਾਂ, ਉਹਦੇ ਬੱਚਿਆਂ ਨਾਲ ਵੀ ਗੱਲ ਕਰਿਆ ਕਰਾਂ। ਕਹਿੰਦਾ ਹੁਣ ਮੈਂ ਇੰਗਲੈਂਡ ਬੈਠਾ ਬਿਲਕੁਲ ਟੈਨਸ਼ਨ ਫਰੀ ਹੋ ਕੇ ਕੰਮ ਕਰ ਰਿਹਾ ਸੀਗਾ ਕਿ ਯਾਰ ਮੇਰਾ ਯਾਰ ਬਹੁਤ ਚੰਗਾ, ਰੱਬ ਜਿਹੜਾ ਯਕੀਨ ਆ ਵੀ ਮੇਰੇ ਪਰਿਵਾਰ ਨੂੰ ਕੋਈ ਦਿੱਕਤ ਨਹੀਂ ਆਉਣ ਦਊਗਾ। ਕਹਿੰਦਾ ਮੈਨੂੰ 2023 ਦੇ ਵਿੱਚ ਸਾਡੇ ਕਿਸੇ ਪਿੰਡ ਦੇ ਮੁੰਡੇ ਦਾ WhatsApp ਤੇ ਕਾਲ ਆਉਂਦੀ ਆ। ਕਹਿੰਦਾ ਮੈਂ ਉਹ ਕਾਲ ਅਟੈਂਡ ਕਰ ਲੈਂਦਾ। ਮੈਨੂੰ ਉਹ ਬਾਈ ਕਹਿੰਦਾ ਵੀ ਬਾਈ ਤੂੰ ਸਿਆਣਾ ਬਣ ਜਾ, ਤੂੰ ਆਪਦਾ ਪਰਿਵਾਰ ਸਾਂਭ ਲਾ। ਕਹਿੰਦਾ ਮੈਂ ਕਿਹਾ ਵੀ ਪਰਿਵਾਰ ਨੂੰ ਕੀ ਹੋ ਗਿਆ? ਕਹਿੰਦਾ ਬਈ ਜਦੋਂ ਮੈਨੂੰ ਉਹਨੇ ਗੱਲਾਂ ਦੱਸੀਆਂ, ਕਹਿੰਦਾ ਮੈਨੂੰ ਐਂ ਲੱਗਦਾ ਸੀ ਮੈਨੂੰ ਅਟੈਕ ਹੋ ਜਾਣਾ। ਕਹਿੰਦਾ ਮੈਨੂੰ ਉਸ ਮੁੰਡੇ ਨੇ ਦੱਸਿਆ ਵੀ ਜਿਹੜੀ ਤੇਰੀ ਘਰ ਵਾਲੀ ਆ, ਉਹ ਤੇਰੇ ਉਸ ਯਾਰ ਦੇ ਨਾਲ ਰਹਿੰਦੀ ਆ, ਸਾਰਾ ਦਿਨ ਉਹਦੇ ਨਾਲ ਗੱਡੀ 'ਚ ਘੁੰਮਦੀ ਫਿਰਦੀ ਆ, ਤੇਰੇ ਯਾਰ ਨੂੰ ਉਹਨੇ ਸ਼ਹਿਰ 'ਚ ਕੋਠੀ ਲੈ ਕੇ ਦਿੱਤੀ ਹੋਈ ਆ, ਚੰਗੀਆਂ ਮੋਟੀਆਂ ਗਲ 'ਚੋਂ ਸੋਨੇ ਦੀਆਂ ਚੈਨਾਂ ਪਾਈ ਫਿਰਦਾ, ਨਵੀਂ ਉਹਨੇ ਗੱਡੀ ਕਢਾ ਲਈ। ਕਹਿੰਦਾ ਮੈਨੂੰ ਉਸ ਮੁੰਡੇ ਨੇ ਦੱਸਿਆ ਵੀ ਜਿਹੜੀ ਤੇਰੀ ਧੀ ਆ, ਉਹ ਤੇਰੇ ਯਾਰ ਨੂੰ ਪਾਪਾ ਕਹਿ ਕੇ ਬੁਲਾਉਂਦੀ ਆ। ਕਹਿੰਦਾ ਬਈ ਮੈਂ ਉਸ ਮੁੰਡੇ ਦੇ ਵੀ ਗਲ ਪੈ ਗਿਆ ਵੀ ਯਾਰ ਤੂੰ ਜ਼ਬਾਨ ਸੰਭਾਲ ਕੇ ਬੋਲ, ਤੂੰ ਸਾਡੇ ਪਰਿਵਾਰ ਬਾਰੇ ਬੋਲ ਕੀ ਰਿਹਾ? ਕਹਿੰਦਾ ਅੱਗੋਂ ਮੈਨੂੰ ਉਸ ਮੁੰਡੇ ਨੇ ਕਿਹਾ ਬਈ ਜੇ ਇੱਕ ਵੀ ਗੱਲ ਝੂਠੀ ਨਿਕਲੀ ਨਾ ਤੇ ਮੇਰੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਮੈਨੂੰ ਸਾਰੇ ਪਿੰਡ ਦਾ ਗੇੜਾ ਕਢਾ ਦੀਂ। ਕਹਿੰਦਾ ਫਿਰ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਕਿ ਮੈਨੂੰ ਤੂੰ ਆਪਣੇ ਅਕਾਊਂਟ ਦੀ ਸਟੇਟਮੈਂਟ ਭੇਜ 2 ਸਾਲ ਪੁਰਾਣੀ। ਕਹਿੰਦਾ ਵੀ ਮੇਰੀ ਘਰ ਵਾਲੀ ਸਟੇਟਮੈਂਟ ਨਾ ਮੈਨੂੰ ਭੇਜੇ, ਲਾਰੇ ਲੱਪੇ ਲਾਈ ਜਾਇਆ ਕਰੇ, ਅੱਜ ਭੇਜਦੀ ਆਂ, ਕੱਲ੍ਹ ਭੇਜਦੀ ਆਂ, ਅੱਜ ਭੇਜਦੀ ਆਂ, ਕੱਲ੍ਹ ਭੇਜਦੀ ਆਂ। ਕਹਿੰਦਾ ਵੀ ਜਦੋਂ ਮੈਨੂੰ ਸਟੇਟਮੈਂਟ ਨਾ ਭੇਜੇ, ਕਹਿੰਦਾ ਫਿਰ ਮੈਨੂੰ ਕਿਤੇ ਨਾ ਕਿਤੇ ਸ਼ੱਕ ਹੋ ਗਿਆ ਵੀ ਵਾਕਿਆ ਹੀ ਇਹ ਉਹਨੂੰ ਪੈਸੇ ਪਾਉਂਦੀ ਰਹੀ ਆ, ਇਹਦੇ ਅਕਾਊਂਟ 'ਚ ਇਸ ਟਾਈਮ ਤੇ ਕੋਈ ਪੈਸਾ ਨਹੀਂ ਹੈਗਾ, ਤਾਂ ਕਰਕੇ ਇਹ ਮੈਨੂੰ ਸਟੇਟਮੈਂਟ ਨਹੀਂ ਪਾ ਰਹੀ। ਕਹਿੰਦਾ ਫਿਰ ਮੈਂ ਆਪਦੀ ਘਰ ਵਾਲੀ ਨੂੰ ਸਿੱਧਾ ਹੀ ਪੁੱਛ ਲਿਆ ਵੀ ਤੂੰ ਉਹਦੇ ਨਾਲ ਗਲਤ ਆ। ਕਹਿੰਦਾ ਵੀ ਝੂਠੀਆਂ ਸਹੁੰਆਂ ਖਾਣ ਲੱਗ ਗਈ, ਮੇਰੀ ਧੀ ਦੀਆਂ ਝੂਠੀਆਂ ਸਹੁੰਆਂ ਖਾਈ ਜਾਵੇ, ਕਹਿੰਦਾ ਮੇਰੀਆਂ ਝੂਠੀਆਂ ਸਹੁੰਆਂ ਖਾਈ ਜਾਵੇ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ, ਤੂੰ ਉਹਨੂੰ ਕੋਠੀ ਵੀ ਸ਼ਹਿਰ 'ਚ ਲੈ ਕੇ ਦਿੱਤੀ ਆ, ਤੂੰ ਉਹਨੂੰ ਆਹ ਫਲਾਣੀ ਗੱਡੀ ਲੈ ਕੇ ਦਿੱਤੀ ਆ ਤੇ ਸੋਨੇ ਦੀਆਂ ਚੈਨਾਂ ਉਹ ਦੋ ਗਲ 'ਚ ਪਾਈ ਫਿਰਦਾ, ਸਾਰਾ ਕੁਝ ਤੂੰ ਉਹਨੂੰ ਲੈ ਕੇ ਦਿੱਤਾ। ਕਹਿੰਦਾ ਬਈ ਨਾ ਮੰਨੀ। ਕਹਿੰਦਾ ਉਸ ਤੋਂ ਬਾਅਦ ਫਿਰ ਮੈਂ ਆਪਦੇ ਪਿਓ ਨਾਲ ਫੋਨ ਤੇ ਗੱਲਬਾਤ ਕੀਤੀ। ਕਹਿੰਦਾ ਕਿਉਂਕਿ ਮੈਂ ਇੰਨੇ ਸਾਲ ਆਪਦੇ ਮਾਂ ਪਿਓ ਨੂੰ ਬੁਲਾਇਆ ਤੱਕ ਨਹੀਂ ਸੀਗਾ। ਕਹਿੰਦਾ ਮੈਂ ਪਿਓ ਨਾਲ ਗੱਲ ਕੀਤੀ, ਕਹਿੰਦਾ ਵੀ ਮੇਰਾ ਪਿਓ ਧਾਹਾਂ ਮਾਰ ਕੇ ਫੋਨ ਤੇ ਰੋਣ ਲੱਗ ਗਿਆ ਵੀ ਪੁੱਤ ਹੁਣ ਫੋਨ ਕਰਨ ਦਾ ਕੀ ਫਾਇਦਾ, ਹੁਣ ਸਾਰਾ ਕੁਝ ਉੱਜੜ ਚੁੱਕਿਆ। ਕਹਿੰਦਾ ਮੈਂ ਕਿਹਾ ਵੀ ਬਾਪੂ ਜੀ, ਕੀ ਗੱਲ ਹੋਈ? ਕਹਿੰਦਾ ਅੱਗੋਂ ਮੇਰਾ ਪਿਓ ਕਹਿੰਦਾ ਵੀ ਅਸੀਂ ਤਾਂ ਪੁੱਤ ਡਰਦੇ ਤੈਨੂੰ ਕੁਝ ਨਹੀਂ ਸੀ ਦੱਸਦੇ, ਕਿਉਂਕਿ ਤੂੰ ਸਾਨੂੰ ਬੁਲਾਉਂਦਾ ਨਹੀਂ ਸੀ, ਤੂੰ ਤਾਂ ਸਾਨੂੰ ਵੇਖ ਕੇ ਵੀ ਨਹੀਂ ਸੀ ਜਰਦਾ। ਪਰ ਅੱਜ ਤੂੰ ਫੋਨ ਕੀਤਾ, ਹੁਣ ਸਾਰਾ ਕੁਝ ਹੱਥੋਂ ਲੰਘ ਚੁੱਕਿਆ। ਤੇਰੀ ਘਰ ਵਾਲੀ ਤੇਰੇ ਉਸ ਯਾਰ ਦੇ ਨਾਲ ਦਿਨ ਰਾਤ ਤੁਰੀ ਫਿਰਦੀ ਆ, ਇੱਥੋਂ ਤੱਕ ਕਿ ਹਫਤਾ ਹਫਤਾ ਉਹਨਾਂ ਦੇ ਘਰੇ ਵੀ ਰਾਤ ਨੂੰ ਰਹਿੰਦੀ ਆ, ਤੇ ਤੇਰੀ ਧੀ ਵੀ ਉਹਨੇ ਆਪਦੇ ਪਿੱਛੇ ਲਾਈ ਹੋਈ ਆ, ਤੇ ਤੇਰੀ ਧੀ ਵੀ ਉਥੇ ਨਾਲ ਹੀ ਉਹਨਾਂ ਦੇ ਤੁਰੀ ਫਿਰਦੀ ਆ। ਕਹਿੰਦਾ ਵੀ ਜਦੋਂ ਮੇਰੇ ਮਾਂ ਪਿਓ ਨੇ ਮੈਨੂੰ ਆਹ ਗੱਲਾਂ ਦੱਸੀਆਂ, ਕਹਿੰਦਾ ਬਈ ਮੇਰੀਆਂ ਚੰਗਿਆੜਾਂ ਨਿਕਲ ਗਈਆਂ ਇੰਗਲੈਂਡ ਬੈਠੇ ਦੀਆਂ ਵੀ ਆਹ ਕੀ ਬਣ ਗਿਆ ਯਾਰ। ਕਹਿੰਦਾ ਬਈ ਮੈਂ ਬਹੁਤ ਰੋਇਆ ਫੋਨ ਤੇ, ਮੈਂ ਆਪਦੇ ਪਿਓ ਤੋਂ ਬੜੀਆਂ ਮਾਫੀਆਂ ਮੰਗੀਆਂ, ਵੀ ਮਾਂ ਤੋਂ ਕਹਿੰਦਾ ਬੜੀਆਂ ਮਾਫੀਆਂ ਮੰਗੀਆਂ। ਕਹਿੰਦਾ ਵੀ ਮੇਰਾ ਮਾਂ ਪਿਓ ਕਹਿੰਦਾ, ਪੁੱਤ ਤੂੰ ਸਾਡਾ ਪੁੱਤ ਹੀ ਰਹੇਂਗਾ, ਬੇਸ਼ੱਕ ਸਾਨੂੰ ਬੁਲਾ ਨਾ ਬੁਲਾ, ਪਰ ਤੂੰ ਸਾਡਾ ਪੁੱਤ ਹੀ ਰਹੇਂਗਾ। ਸਾਡੇ ਦਿਲ 'ਚ ਤੇਰੇ ਲਈ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਪਰ ਤੂੰ ਹੀ ਸਾਡੇ ਨਾਲ ਨਹੀਂ ਸੀ ਬੋਲਦਾ, ਸਾਨੂੰ ਨਹੀਂ ਸੀ ਬੁਲਾਉਂਦਾ, ਅਸੀਂ ਤੈਨੂੰ ਕਿਵੇਂ ਸਾਰਾ ਕੁਝ ਦੱਸਦੇ? ਤੇ ਸਾਡੇ ਕੋਲ ਤਾਂ ਤੇਰਾ ਇੰਗਲੈਂਡ ਦਾ ਨੰਬਰ ਵੀ ਨਹੀਂ ਹੈਗਾ ਸੀ ਵੀ ਜਿਹੜਾ ਅਸੀਂ ਤੈਨੂੰ ਫੋਨ ਕਰਕੇ ਦੱਸ ਦਿੰਦੇ ਵੀ ਆਹ ਕੁਛ ਤੇ ਚੱਲੀ ਜਾਂਦਾ। ਬਾਈ ਕਹਿੰਦਾ ਵੀ ਫਿਰ ਮੈਂ ਆਪਦੇ ਉਸ ਦੱਲੇ ਯਾਰ ਨੂੰ ਫੋਨ ਕੀਤਾ। ਕਹਿੰਦਾ ਵੀ ਪਹਿਲਾਂ ਤਾਂ ਮੇਰਾ ਫੋਨ ਉਹਨੇ ਚੱਕਿਆ ਨਹੀਂ। ਕਹਿੰਦਾ ਫਿਰ ਉਹਨੇ ਇੱਕ ਦਿਨ ਰਾਤ ਨੂੰ ਪੈਗ ਪੁੱਗ ਤੇ ਲੱਗੇ ਸੀਗੇ, ਉਹਨੇ ਕਹਿੰਦਾ ਮੇਰਾ ਫੋਨ ਚੱਕ ਲਿਆ। ਕਹਿੰਦਾ ਵੀ ਫੋਨ ਤੇ ਸਾਡੀ ਗੱਲਾਂ ਬਾਤਾਂ ਹੋਣ ਲੱਗ ਗਈਆਂ। ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀਗੀ ਵੀ ਤੂੰ ਮੇਰੀ ਘਰਵਾਲੀ ਨੂੰ ਭੈਣ ਕਹਿੰਦਾ ਸੀਗਾ, ਤੂੰ ਉਹਦੇ ਕੋਲੋਂ ਰੱਖੜੀ ਬਣਵਾਉਂਦਾ ਰਿਹਾ, ਤੇ ਤੇਰੇ ਨਾਲ ਕਿੰਨੀ ਗੂੜ੍ਹੀ ਮੇਰੀ ਯਾਰੀ ਸੀਗੀ, ਵੀ ਤੂੰ ਇੰਨਾ ਘਟੀਆ ਕੰਮ ਕਰੇਗਾ ਮੈਂ ਸੋਚ ਵੀ ਨਹੀਂ ਸਕਦਾ। ਕਹਿੰਦਾ ਅੱਗੋਂ ਮੇਰਾ ਉਹ ਦੱਲਾ ਯਾਰ ਕਹਿੰਦਾ ਵੀ ਮੈਂ ਵੀ ਤੇਰੇ ਪਿੱਛੇ ਪੈਸੇ ਲਾਏ ਆ, ਮੈਂ ਤੈਨੂੰ ਇੰਗਲੈਂਡ ਭੇਜਿਆ, ਠੀਕ ਆ, ਕੋਈ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ, ਗਲਤੀ ਬੰਦੇ ਕੋਲੋਂ ਕਹਿੰਦਾ ਹੋ ਹੀ ਜਾਂਦੀ ਹੈ। ਕਹਿੰਦਾ ਹੁਣ ਉਹਦੇ ਪੈਗ ਲੱਗੇ ਸੀ, ਉਹ ਵੱਧ ਘੱਟ ਬੋਲੀ ਜਾਂਦਾ ਸੀਗਾ। ਕਹਿੰਦਾ ਵੀ ਮੈਂ ਫੋਨ ਕੱਟਤਾ। ਕਹਿੰਦਾ ਫਿਰ ਮੈਂ ਸੋਚਿਆ ਵੀ ਕਿਉਂ ਨਾ ਮੈਂ ਇਹਦੀ ਘਰ ਵਾਲੀ ਨੂੰ ਦੱਸਾਂ ਫੋਨ ਕਰਕੇ ਵੀ ਆਹ ਕੁਛ ਚੱਲੀ ਜਾਂਦਾ, ਵੀ ਮੇਰਾ ਘਰ ਤੇਰੇ ਘਰ ਵਾਲੇ ਨੇ ਖਰਾਬ ਕਰਤਾ। ਕਹਿੰਦਾ ਮੈਂ ਚਾਹੁੰਦਾ ਸੀ ਵੀ ਇਹਦੀ ਘਰ ਵਾਲੀ ਨੂੰ ਮੈਂ ਦੱਸਾਂ। ਬਾਈ ਕਹਿੰਦਾ ਵੀ ਮੈਂ ਉਹਦੀ ਘਰ ਵਾਲੀ ਨੂੰ ਫੋਨ ਲਾ ਲਿਆ। ਕਹਿੰਦਾ ਮੈਂ ਉਹਦੀ ਘਰ ਵਾਲੀ ਨੂੰ ਸਤਿ ਸ਼੍ਰੀ ਅਕਾਲ ਬਈ ਭੈਣੇ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਕਹਿੰਦਾ ਮੈਂ ਉਹਨੂੰ ਕਿਹਾ ਵੀ ਭੈਣੇ, ਮੈਨੂੰ ਆਹ ਉਮੀਦ ਨਹੀਂ ਸੀਗੀ ਵੀ ਤੇਰਾ ਘਰ ਵਾਲਾ ਇੰਨਾ ਘਟੀਆ ਕੰਮ ਕਰੂਗਾ, ਵੀ ਇਹ ਮੇਰੀ ਘਰ ਵਾਲੀ ਤੋਂ ਰੱਖੜੀ ਬੰਨ੍ਹਾਉਂਦਾ ਰਿਹਾ, ਤੇ ਹੁਣ ਕਹਿੰਦਾ ਵੇਖ ਲਾ ਉਹਦੇ ਨਾਲ ਗਲਤ ਹੋਇਆ ਫਿਰਦਾ। ਕਹਿੰਦਾ ਅੱਗੋਂ ਉਹਦੀ ਘਰ ਵਾਲੀ ਇਹ ਗੱਲ ਕਹਿੰਦੀ ਆ ਵੀ ਦੇਖ ਵੀਰੇ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥਾਂ ਨਾਲ ਵੱਜਦੀ ਆ, ਵੀ ਤੂੰ ਕੱਲਾ ਮੇਰੇ ਘਰ ਵਾਲੇ ਦਾ ਕਸੂਰ ਨਾ ਕੱਢ, ਕਸੂਰਵਾਰ ਤੇਰੀ ਘਰ ਵਾਲੀ ਵੀ ਬਰਾਬਰ ਦੀ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਭੈਣੇ ਠੀਕ ਆ, ਮੈਂ ਨਹੀਂ ਕਹਿੰਦਾ ਵੀ ਮੇਰੀ ਘਰ ਵਾਲੀ ਚੰਗੀ ਆ। ਕਹਿੰਦਾ ਮੈਂ ਕਿਹਾ ਵੀ ਜੇ ਉਹ ਗਲਤ ਸੀ ਤਾਂ ਸਿਆਣਾ ਬਣ ਜਾਂਦਾ, ਵੀ ਇਹ ਤਾਂ ਮੇਰਾ ਯਾਰ ਸੀਗਾ। ਕਹਿੰਦਾ ਅੱਗੋਂ ਮੈਂ ਉਹਨੂੰ ਕਿਹਾ ਵੀ ਤੂੰ ਉਹਦੇ ਘਰ ਵਾਲੇ ਨੂੰ ਮਾੜਾ ਮੋਟਾ ਸਮਝਾ। ਕਹਿੰਦਾ ਵੀ ਅੱਗੋਂ ਮੈਨੂੰ ਉਹ ਕਹਿੰਦੀ ਵੀ ਮੇਰਾ ਘਰ ਵਾਲਾ ਮੇਰੀ ਗੱਲ ਤਾਂ ਨਹੀਂ ਮੰਨਦਾ, ਠੀਕ ਆ, ਵੀ ਮੈਂ ਤਾਂ ਲਾਡਲਾ ਰੱਖਿਆ ਹੋਇਆ, ਜੋ ਉਹ ਦਿਲ ਚ ਆਉਂਦਾ ਕਰੀ ਜਾਵੇ। ਤੇ ਕਹਿੰਦਾ ਅੱਗੋਂ ਮੈਨੂੰ ਉਹਨੇ ਇਹ ਵੀ ਗੱਲ ਕਹਿ ਤੀ ਵੀ ਅਸੀਂ ਤਾਂ ਦੋਨੇ ਭੈਣਾਂ, ਅਸੀਂ ਤਾਂ ਇੱਕ ਛੱਤ ਥੱਲੇ ਵੀ ਰਹਿ ਲਾਂਗੀਆਂ। ਕਹਿੰਦਾ ਬਈ ਜਦੋਂ ਉਹਨੇ ਇੰਨੀ ਗੱਲ ਕਹਿ ਤੀ, ਕਹਿੰਦਾ ਵੀ ਮੈਂ ਨਾਲ ਦੀ ਨਾਲ ਫੋਨ ਕੱਟਤਾ। ਕਹਿੰਦਾ ਅੱਗੋਂ ਉਹਦੀ ਘਰ ਵਾਲੀ ਕਹਿ ਰਹੀ ਹੈ ਕਿ ਅਸੀਂ ਦੋਨੇ ਭੈਣਾਂ ਆ, ਅਸੀਂ ਇੱਕ ਛੱਤ ਥੱਲੇ ਵੀ ਰਹਿ ਲਾਂਗੀਆਂ। ਕਹਿੰਦਾ ਵੀ ਦੇਖ ਲਾ ਉਸ ਔਰਤ ਦੀ ਕਿੱਡੀ ਜ਼ਮੀਰ ਮਰ ਗਈ ਸਿਰਫ ਪੈਸੇ ਕਰਕੇ, ਕਿ ਉਹਦਾ ਘਰ ਵਾਲਾ ਕਹਿੰਦਾ ਸ਼ਰੇਆਮ ਮੇਰੀ ਘਰ ਵਾਲੀ ਨਾਲ ਤੁਰਿਆ ਫਿਰਦਾ, ਸ਼ਰੇਆਮ ਉਹਨੂੰ ਘਰੇ ਰਾਤ ਨੂੰ ਰੱਖਦਾ, ਹਫਤਾ ਹਫਤਾ ਉਹਨਾਂ ਦੇ ਘਰੇ ਰਹਿੰਦੀ ਆ, ਠੀਕ ਆ, ਇਕੱਠੀਆਂ ਨੂੰ ਫਿਲਮਾਂ ਵਿਖਾ ਕੇ ਲਿਆਉਂਦਾ, ਇਕੱਠੀਆਂ ਨੂੰ ਘੁਮਾ ਫਿਰਾ ਕੇ ਲਿਆਉਂਦਾ, ਇੱਕੋ ਗੱਡੀ 'ਚ ਕਹਿੰਦਾ ਦੋਨੇ ਜਣੇ ਚੜ੍ਹੀਆਂ ਫਿਰਦੀਆਂ ਨੇ। ਕਹਿੰਦਾ ਉਹ ਕੁਛ ਨਹੀਂ ਕਹਿੰਦੀ। ਕਿਉਂ ਨਹੀਂ ਕਹਿੰਦੀ? ਸਿਰਫ ਪੈਸੇ ਪਿੱਛੇ, ਕਿਉਂਕਿ ਕਹਿੰਦਾ ਮੇਰੀ ਘਰ ਵਾਲੀ ਨੇ ਘੱਟੋ ਘੱਟ 60-65 ਲੱਖ ਰੁਪਈਆ ਉਹਨਾਂ ਨੂੰ ਖਵਾਇਆ। ਮੈਂ 2010 ਦੇ ਵਿੱਚ ਕਹਿੰਦਾ ਇੰਗਲੈਂਡ ਗਿਆ ਸੀ, 2023 ਤੱਕ ਮੈਂ ਘੱਟੋ ਘੱਟ 60-65 ਲੱਖ ਰੁਪਈਆ ਆਪਦੇ ਘਰ ਵਾਲੀ ਦੇ ਖਾਤੇ 'ਚ ਕਹਿੰਦਾ ਪਾ ਚੁੱਕਿਆ। ਤੇ ਕਹਿੰਦਾ ਜਿਹੜਾ ਮੈਂ ਸੁਨਿਆਰੇ ਨੂੰ ਪਾਏ ਪੈਸੇ, ਕਹਿੰਦਾ ਉਹਦਾ ਤਾਂ ਬਈ ਹਿਸਾਬ ਕਿਤਾਬ ਕੋਈ ਹੈ ਹੀ ਨਹੀਂਗਾ। ਕਹਿੰਦਾ ਮੈਂ ਜਿੰਨਾ ਸੋਨਾ ਬਣਾਇਆ, ਜਿੰਨਾ 60-65 ਲੱਖ ਰੁਪਈਆ, ਸਾਰਾ ਦਾ ਸਾਰਾ ਕਹਿੰਦਾ ਇਹਨੇ ਉਸ ਆਸ਼ਕ ਨੂੰ ਖਵਾਤਾ। ਉਹਨੂੰ ਸ਼ਹਿਰ 'ਚ ਕੋਠੀ ਪਾਤੀ, ਪੰਜ ਪਲਾਟ ਲਏ ਸੀ, ਪੰਜ ਪਲਾਟਾਂ 'ਚੋਂ ਕਹਿੰਦਾ ਦੋ ਪਲਾਟ ਉਹਦੇ ਜਵਾਕਾਂ ਦੇ ਨਾਮ ਕਰਾਤੇ। ਤੇ ਕਹਿੰਦਾ ਹੁਣ ਮੇਰੀ ਘਰ ਵਾਲੀ ਕਹਿੰਦਾ ਸ਼ਰੇਆਮ ਹੀ ਕਹਿੰਦਾ ਮੇਰੇ ਯਾਰ ਦੇ ਘਰੇ ਬੈਠੀ ਆ। 2024 ਦੀ ਕਹਿੰਦਾ ਫਰਵਰੀ 'ਚ ਚਲੀ ਗਈ ਸੀ ਉਹਨਾਂ ਦੇ ਘਰੇ ਸਾਰਾ ਸਮਾਨ ਚੱਕ ਕੇ। ਕਹਿੰਦਾ ਹੁਣ ਮੇਰਾ ਉਹ ਦੱਲਾ ਯਾਰ ਆਪਦੀ ਘਰ ਵਾਲੀ ਨੂੰ ਰੱਖੀ ਬੈਠਾ, ਨਾਲ ਕਹਿੰਦਾ ਮੇਰੀ ਘਰ ਵਾਲੀ ਨੂੰ ਰੱਖੀ ਬੈਠਾ ਤੇ ਮੇਰੀ ਧੀ ਨੂੰ ਵੀ ਕਹਿੰਦਾ ਆਪਦੇ ਕੋਲ ਰੱਖੀ ਬੈਠਾ। ਕਹਿੰਦਾ 2024 ਦੀ ਫਰਵਰੀ ਤੋਂ ਬਾਅਦ ਕਹਿੰਦਾ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਮੇਰੀ ਬੇਟੀ ਨਾਲ ਗੱਲਬਾਤ ਹੋਈ, ਬਿਲਕੁਲ ਵੀ ਕਹਿੰਦਾ ਗੱਲਬਾਤ ਨਹੀਂ ਹੋਈ। ਤੇ ਬਾਈ ਕਹਿੰਦਾ ਵੀ ਮੈਂ ਇੰਨਾ ਕੁ ਕਹਿੰਦਾ ਟੁੱਟ ਚੁੱਕਿਆ, ਇੰਨਾ ਕੁ ਮੈਂ ਡਿਪਰੈਸ਼ਨ 'ਚ ਜਾ ਚੁੱਕਿਆ ਵੀ ਕਈ ਵਾਰੀ ਜੀ ਕਰਦਾ ਵੀ ਮੈਂ ਆਤਮ ਹੱਤਿਆ ਕਰ ਲਾਂ। ਕਹਿੰਦਾ ਹੁਣ ਮੈਂ ਉਸ ਵੇਲੇ ਨੂੰ ਪਛਤਾਉਣਾ, ਕਹਿੰਦਾ ਮੈਂ ਸ਼ੀਸ਼ੇ ਅੱਗੇ ਬਹਿ ਕੇ ਆਪਦੇ ਮੂੰਹ ਤੇ ਚਪੇੜਾਂ ਮਾਰਦਾ ਵੀ ਤੂੰ ਕਿੱਡਾ ਘਟੀਆ ਬੰਦਾ ਕਿ ਤੂੰ ਆਪਣੀ ਘਰਵਾਲੀ ਪਿੱਛੇ ਲੱਗ ਕੇ ਆਪਣੇ ਭਰਾ ਨੂੰ ਛੱਡਤਾ, ਆਪਦੇ ਮਾਂ ਪਿਓ ਨੂੰ ਛੱਡਤਾ। ਕਿ ਅੱਜ ਜੇ ਤੇਰੇ ਮਾਂ ਪਿਓ ਤੇਰੇ ਨਾਲ ਹੁੰਦੇ, ਤੇਰਾ ਭਰਾ ਤੇਰੇ ਨਾਲ ਹੁੰਦਾ, ਤਾਂ ਤੈਨੂੰ ਆਹ ਦਿਨ ਨਹੀਂ ਸੀ ਵੇਖਣੇ ਪੈਣੇ ਜਿਹੜਾ ਤੈਨੂੰ ਦਿਨਾਂ 'ਚ ਵੇਖਣੇ ਪੈ ਰਹੇ ਆ। ਬਾਈ ਕਹਿੰਦਾ ਵੀ ਮੇਰਾ ਘਰ ਤਾਂ ਕਹਿੰਦਾ ਉੱਜੜ ਗਿਆ, ਮੈਂ ਤਾਂ ਕਹਿੰਦਾ ਇੱਕ ਜਿਉਂਦੀ ਲਾਸ਼ ਬਣ ਗਿਆ। ਪਰ ਬਾਈ ਕਹਿੰਦਾ ਵੀ ਇੱਕ ਗੱਲ ਉਹ ਕੰਨ ਖੋਲ੍ਹ ਕੇ ਸੁਣ ਲੈਣ ਵੀ ਜਿੰਨੀਆਂ ਮੌਜਾਂ ਲੁੱਟਣੀਆਂ ਨੇ ਲੁੱਟ ਲੈਣ, ਮੈਂ ਉਸ ਦੱਲੇ ਯਾਰ ਨੂੰ ਵੀ ਠੋਕੂੰਗਾ ਤੇ ਕਹਿੰਦਾ ਉਸ ਬਦ ਚੱਲਣ ਔਰਤ ਘਰ ਵਾਲੀ ਨੂੰ ਵੀ ਠੋਕੂੰਗਾ। ਤੇ ਕਹਿੰਦਾ ਠੋਕੂੰਗਾ ਇਹੋ ਜਿਹੇ ਤਰੀਕੇ ਨਾਲ ਕਿ ਲੋਕ ਯਾਦ ਕਰਨਗੇ ਕਿ ਕਿਸੇ ਨੇ ਦੱਲਾ ਯਾਰ ਤੇ ਆਪਦੀ ਬਦ ਚੱਲਣ ਘਰ ਵਾਲੀ ਠੋਕੀ ਸੀ ਤੇ ਯਾਰੀ 'ਚ ਗੱਦਾਰੀ ਦਾ ਆਹ ਹਸ਼ਰ ਹੋਇਆ। ਬਾਈ ਚਾਹੁੰਦਾ ਸੀਗਾ ਕਿ ਮੇਰੀ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚੇ ਕਿ ਕਦੇ ਵੀ ਆਪਦੀ ਘਰ ਵਾਲੀ ਪਿੱਛੇ ਲੱਗ ਕੇ ਆਪਦੇ ਭਰਾ ਨਾ ਛੱਡੋ, ਆਪਦੇ ਮਾਂ ਪਿਓ ਨੂੰ ਨਾ ਛੱਡੋ। ਕਦੇ ਵੀ ਘਰ ਵਾਲੀ ਦੇ ਥਰੂ ਕਿਸੇ ਬੰਦੇ ਨੂੰ ਆਪਦਾ ਯਾਰ ਨਾ ਬਣਾਓ, ਕਿਸੇ ਬੰਦੇ ਨੂੰ ਆਪਦੇ ਘਰ ਦਾ ਇੰਨਾ ਕੁ ਭੇਤ ਨਾ ਦਿਓ ਕਿ ਬਾਅਦ 'ਚੋਂ ਬੰਦਾ ਤੁਹਾਡਾ ਘਰ ਬਰਬਾਦ ਕਰ ਦੇਵੇ। ਬਾਈ ਕਹਿੰਦਾ ਮੈਂ ਉੱਜੜ ਚੁੱਕਿਆ, ਮੈਂ ਕੰਗਾਲ ਹੋ ਚੁੱਕਿਆ, ਮੈਂ ਜਿਉਂਦੀ ਲਾਸ਼ ਬਣ ਚੁੱਕਿਆ। ਕਹਿੰਦਾ ਬਹੁਤ ਸਾਰੇ ਬੰਦੇ ਇੰਗਲੈਂਡ ਦੇ ਵਿੱਚ ਅੱਜ ਵੀ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੂੰ ਉਹਨਾਂ ਦੀਆਂ ਘਰਵਾਲੀਆਂ ਨੇ ਬਰਬਾਦ ਕਰਤਾ, ਕੰਗਾਲ ਕਰਤਾ। 20-20, 22-22 ਸਾਲ ਹੋ ਗਏ ਉਹ ਵਿਚਾਰੇ ਇੰਗਲੈਂਡ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ, ਪਰ ਉਹ ਦੁਬਾਰਾ ਮੁੜ ਕੇ ਪਿੰਡ ਨਹੀਂ ਗਏ। ਕਹਿੰਦਾ ਉਹੀ ਕੰਮ ਬਈ ਮੇਰੇ ਨਾਲ ਹੋਇਆ। ਬਾਈ ਕਹਿੰਦਾ ਇਹ ਇਹਨਾਂ ਦੀ ਚਾਲ ਸੀਗੀ ਮੈਨੂੰ ਇੰਗਲੈਂਡ ਭੇਜਣਾ। ਇਹ ਚਾਹੁੰਦੇ ਸੀ ਕਿ ਵੀ ਜੇ ਇਹਨੂੰ ਮਾਰਤਾ ਅਸੀਂ ਫਸ ਜਾਂਗੇ, ਵੀ ਚਲੋ ਇਹਨੂੰ ਇੰਗਲੈਂਡ ਭੇਜ ਦਿੰਦੇ ਆ, ਇਹ ਆਪੇ ਉੱਥੇ ਕਮਾਈ ਕਰ ਕਰਕੇ ਸਾਨੂੰ ਪਾਉਂਡ ਭੇਜੀ ਜਾਊਗਾ, ਅਸੀਂ ਐਸ਼ ਕਰੀ ਜਾਵਾਂਗੇ। ਕਹਿੰਦਾ ਬਈ ਮੈਂ ਉਹੀ ਕੰਮ ਕੀਤਾ ਪਾਗਲ ਨੇ ਵੀ 2010 ਤੋਂ ਲੈ ਕੇ 2023 ਤੱਕ ਜਿੰਨੀ ਵੀ ਕਮਾਈ ਮੈਂ ਕੀਤੀ ਸਾਰੀ ਉਹਨਾਂ ਦੇ ਅਕਾਊਂਟ 'ਚ ਪਾਤੀ। ਕਹਿੰਦਾ ਵੀ ਹੁਣ ਮੈਂ ਨੰਗ ਹੋ ਗਿਆ, ਕੰਗਾਲ ਹੋ ਗਿਆ, ਜਮਾਂ ਸੜਕ ਤੇ ਆ ਗਿਆ। ਬਾਈ ਕਹਿੰਦਾ ਮੈਂ ਪੰਜਾਬ ਆਊਂਗਾ ਜ਼ਰੂਰ, ਪਰ ਜਿਸ ਦਿਨ ਆਇਆ ਉਸ ਦਿਨ ਇਹ ਦੋਨਾਂ ਦਾ ਲਾਸਟ ਦਿਨ ਹੋਊਗਾ। ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਕਦੇ ਵੀ ਆਪਣੇ ਮਾਂ ਪਿਓ ਨੂੰ ਨਾ ਛੱਡੋ, ਕਦੇ ਆਪਣੇ ਭਰਾ ਨੂੰ ਨਾ ਛੱਡੋ, ਕਿਉਂਕਿ ਜਿੱਥੇ ਤੁਹਾਡੇ ਮਾਂ ਪਿਓ ਨੇ ਤੁਹਾਡੇ ਨਾਲ ਖੜ੍ਹਨਾ, ਉੱਥੇ ਤੁਹਾਡੇ ਨਾਲ ਕੋਈ ਨਹੀਂ ਖੜ੍ਹ ਸਕਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।